ਦੋਸਤੋ, ਇਹ ਜ਼ਰੂਰੀ ਨਹੀਂ ਜੇਕਰ ਤੁਹਾਡੇ ਫੋਲੋਅਰ ਬਹੁਤ ਜ਼ਿਆਦਾ ਫਿਰ ਹੀ ਤੁਸੀਂ ਵਧੀਆ ਕਮਾਈ ਕਰ ਸਕਦੇ ਹੋ। ਜੇਕਰ ਤੁਹਾਡੇ ਫੋਲੋਅਰ ਘੱਟ ਆ, ਫਿਰ ਵੀ ਤੁਸੀਂ ਫੇਸਬੁੱਕ ਤੋਂ ਵਧੀਆ ਇਨਕਮ ਕਰ ਸਕਦੇ ਹੋ। ਫੇਸਬੁੱਕ 'ਤੇ ਮਤਲਬ ਇੰਝ ਨਹੀਂ ਕਹਿ ਰਿਹਾ, ਜੇਕਰ ਤੁਹਾਡੇ ਪੰਜ ਸੌ ਹਜ਼ਾਰ ਫੋਲੋਅਰ ਆ ਫਿਰ ਤੁਸੀਂ ਅਰਨਿੰਗ ਕਰਨ ਲੱਗ ਜਾਓਗੇ, ਫਿਰ ਵਧੀਆ ਹੋਊਗੀ। ਅਤੇ ਕਈਆਂ ਦੇ ਮਤਲਬ ਲੱਖਾਂ 'ਚ ਫੋਲੋਅਰ ਹੈਗੇ ਆ ਅਤੇ ਕਈਆਂ ਦੇ ਹੈਗੇ ਆ ਵੀਹ ਤੀਹ ਹਜ਼ਾਰ, ਉਹ ਵੀ ਸੌ ਡਾਲਰ ਬਣਾ ਰਹੇ ਆ, ਅਤੇ ਕਈਆਂ ਦੇ ਇੱਕ ਲੱਖ ਡੇਢ ਲੱਖ ਫੋਲੋਅਰ ਆ, ਉਹ ਸੌ ਡਾਲਰ ਮਸਾਂ ਕਮਾ ਪਾ ਰਹੇ ਆ। ਉਹਦਾ ਕਾਰਨ ਕੀ ਹੈ ਜੀ? ਜਿਹੜੇ ਉਹਨਾਂ ਦੇ ਇੰਨੇ ਫੋਲੋਅਰ ਬਣੇ ਆ, ਉਹ ਕੀ ਕਰਦੇ ਆ, ਮਤਲਬ ਗਾਣੇ 'ਤੇ ਵੀਡੀਓ ਬਣਾਉਂਦੇ ਆ। ਹੁਣ ਗਾਣੇ 'ਤੇ ਵੀਡੀਓ ਬਣਾਉਣ ਨਾਲ ਉਹਨਾਂ ਦੇ ਫੋਲੋਅਰ ਤਾਂ ਕਾਫੀ ਵੱਧ ਗਏ, ਪਰ ਉਹਦੇ ਵਿੱਚ ਦੱਸਾਂ ਕੀ ਦਿੱਕਤ ਆਉਂਦੀ ਆ ਜੀ? ਜਦੋਂ ਉਹ ਗਾਣੇ 'ਤੇ ਵੀਡੀਓ ਬਣਾਉਂਦੇ ਆ, ਉਹਦੇ ਵਿੱਚ ਜਿਹੜਾ ਰੈਵਨਿਊ ਹੁੰਦਾ, ਮਤਲਬ ਉਹ ਜੋ ਉਹਨਾਂ ਨੂੰ ਕੁਛ ਵੀ ਮਿਲਦਾ, ਉਹ ਹਾਫ ਮਿਲਦਾ। ਉਹਦੇ ਵਿੱਚੋਂ ਅੱਧਾ ਮਤਲਬ ਫੇਸਬੁੱਕ ਉਹਨੂੰ ਦੇ ਦਿੰਦੀ ਆ ਜਿਹਦਾ ਮਿਊਜ਼ਿਕ ਹੁੰਦਾ, ਮਤਲਬ ਕਈ ਵਾਰੀ ਤਾਂ ਬਹੁਤ ਘੱਟ ਹੀ ਮਿਲਦਾ ਅਤੇ ਉਹਦੇ ਵਿੱਚੋਂ ਅਰਨਿੰਗ ਹੁੰਦੀ ਨਹੀਂ, ਇਕੱਲੇ ਫੋਲੋਅਰ ਮਿਲੀ ਜਾਂਦੇ ਆ। ਅਤੇ ਉਹਨਾਂ ਦੀਆਂ ਮਤਲਬ ਵੀਡੀਓ ਜਿਵੇਂ ਲੱਖ 'ਤੇ ਜਾ ਵੜੀ, ਉਹਨਾਂ ਨੂੰ ਕਾਫੀ ਘੱਟ ਅਰਨਿੰਗ ਹੁੰਦੀ ਆ। ਇਸ ਲਈ ਜਿਹੜੇ ਆਪਦੀ ਆਵਾਜ਼ 'ਚ ਆਪਦੇ ਚਿਹਰੇ ਨਾਲ ਕੰਟੈਂਟ ਬਣਾਉਂਦੇ ਆ, ਆਪਦਾ ਰੀਅਲ ਓਰੀਜਨਲ, ਅਤੇ ਉਹਨਾਂ ਦੇ ਮਤਲਬ ਵਧੀਆ ਅਰਨਿੰਗ ਹੁੰਦੀ ਆ। ਕਾਰਨ ਕੀ ਆ? ਉਹਦੇ ਵਿੱਚੋਂ ਟੋਟਲੀ ਇਨਕਮ ਉਹਨਾਂ ਨੂੰ ਹੀ ਹੁੰਦੀ ਆ ਜੋ ਆਪਦਾ ਕੰਟੈਂਟ ਪਾਉਂਦੇ ਆ। ਉਹਦੇ ਵਿੱਚੋਂ ਫੇਸਬੁੱਕ ਨਹੀਂ ਕੋਈ ਮਤਲਬ ਗਾਂਹ ਰਵੈਨਿਊ ਨਹੀਂ ਸ਼ੇਅਰ ਕਰਦਾ ਗਾ। ਗੱਲ ਇਹ ਆ, ਕਈ ਜਣਿਆਂ ਨੇ ਕੀ ਕੀਤਾ ਹੁੰਦਾ, ਪਹਿਲਾਂ ਰਿਐਕਸ਼ਨ ਵੀਡੀਓ ਪਾਉਣੀ ਸ਼ੁਰੂ ਕਰ ਦਿੰਦੇ ਆ। ਜਦੋਂ ਮਾੜਾ ਮੋਟਾ ਉਹਨਾਂ ਨੂੰ ਇਸ਼ੂ ਆਉਂਦਾ, ਫਿਰ ਕੀ ਕਰਦੇ ਆ, ਉਹ ਕੰਟੈਂਟ ਦਿੰਦੇ ਆ ਛੱਡ, ਫਿਰ ਆ ਜਾਂਦੇ ਆ ਓਰੀਜਨਲ 'ਤੇ ਵਾਪਸ। ਫਿਰ ਕੀ ਕਰਦੇ ਆ, ਜਦੋਂ ਉਹਨਾਂ ਦੇ ਫੋਲੋਅਰ ਹੁੰਦੇ ਆ ਸੱਠ ਸੱਤਰ ਹਜ਼ਾਰ ਹੁੰਦੇ, ਜਦੋਂ ਨਵਾਂ ਕੰਟੈਂਟ ਪਾਉਂਦੇ ਆ, ਉਹਦੇ 'ਤੇ ਵਿਊ ਨਹੀਂ ਆਉਂਦੇ ਇੰਨੇ। ਉਹਦਾ ਕਾਰਨ ਕੀ ਹੁੰਦਾ? ਉਹ ਜਿਹੜੀ ਆਡੀਅੰਸ ਉਹਨਾਂ ਨਾਲ ਜੁੜੀ ਹੁੰਦੀ ਆ, ਉਹ ਚੀਜ਼ ਉਹ ਦੇਖਣਾ ਪਸੰਦ ਕਰਦੀ ਆ, ਉਹ ਕੰਟੈਂਟ ਫਿਰ ਬਦਲ ਲੈਂਦੇ ਆ। ਇਸ ਕਰਕੇ ਉਹਨਾਂ ਨੂੰ ਕੋਈ ਖਾਸ ਇਨਕਮ ਨਹੀਂ ਹੁੰਦੀ। ਇਸ ਲਈ ਕਹਿੰਦੇ ਆ ਆਪਦੇ ਓਰੀਜਨਲ 'ਤੇ ਕੰਮ ਕਰਦੇ ਰਹੋ। ਜੇਕਰ ਤੁਹਾਡੇ ਫੋਲੋਅਰ ਘੱਟ ਆ ਅਤੇ ਤੁਹਾਡੇ ਨਾਲ ਮਤਲਬ ਆਡੀਅੰਸ ਵਧੀਆ ਜੁੜੀ ਆ, ਤੁਹਾਡੇ ਲਾਈਕ ਕਮੈਂਟ ਵਾਹਵਾ ਆਉਂਦੇ ਆ, ਮਤਲਬ ਤੁਹਾਨੂੰ ਲੋਕ ਪੂਰਾ ਸਪੋਰਟ ਕਰਦੇ ਆ, ਤੁਹਾਡੀ ਹਰੇਕ ਵੀਡੀਓ 'ਤੇ ਲਾਈਕ ਕਮੈਂਟ ਕਰਦੇ ਆ, ਤੁਹਾਡੀ ਰੀਚ ਕਾਫੀ ਆ ਅਤੇ ਫੋਲੋਅਰ ਭਾਵੇਂ ਤੁਹਾਡੇ ਘੱਟ ਆ, ਅਤੇ ਤੁਹਾਨੂੰ ਵਧੀਆ ਇਨਕਮ ਹੋਊਗੀ ਫੇਸਬੁੱਕ ਤੋਂ। ਇਸ ਲਈ ਆਪਾਂ ਕਹਿ ਰਹੇ ਹਾਂ ਵੀ ਜ਼ਰੂਰੀ ਫੋਲੋਅਰ ਨਹੀਂ ਮੈਟਰ ਕਰਦਾ ਵੀ ਤੁਹਾਡੇ ਫੋਲੋਅਰ ਬਹੁਤ ਜ਼ਿਆਦਾ ਹੋਣਗੇ ਫਿਰ ਹੀ ਤੁਸੀਂ ਵਧੀਆ ਕਮਾਈ ਕਰ ਸਕੋਗੇ। ਜਾਂ ਤੁਹਾਡੀ ਇੰਗੇਜਮੈਂਟ ਰੀਚ ਮਤਲਬ ਚੰਗੀ ਹੈਗੀ ਹੈ ਤਾਂ ਤੁਸੀਂ ਘੱਟ ਫੋਲੋਅਰ 'ਤੇ ਵੀ ਸੌ ਡਾਲਰ ਆਪਦਾ ਪੇ ਆਊਟ ਲੈ ਕੇ ਨਿਕਲ ਸਕਦੇ ਹੋ। ਸੋ ਆਪਣੇ ਕਹਿਣ ਦਾ ਮਤਲਬ ਆ, ਜੇ ਤੁਸੀਂ ਨਾ ਆਪਦਾ ਓਰੀਜਨਲ ਕੰਟੈਂਟ ਆਪਦੀ ਆਵਾਜ਼ ਦੇ ਵਿੱਚ ਬਣਾਉਣੇ ਆ, ਉਹਦੇ ਵਿੱਚ ਜਿੰਨਾ ਵੀ ਤੁਸੀਂ ਕੰਮ ਕਰਦੇ ਹੋ, ਫੇਸਬੁੱਕ ਤੁਹਾਨੂੰ ਸਾਰਾ ਮਤਲਬ ਤੁਹਾਨੂੰ ਉਹਦਾ ਕ੍ਰੈਡਿਟ ਦਿੰਦਾ। ਜੇ ਤੁਸੀਂ ਮਿਊਜ਼ਿਕ ਲਾ ਲਾ ਕੇ ਵੀਡੀਓ ਬਣਾਉਣੀ ਆ, ਚਲੋ ਤੁਹਾਡੀ ਰੀਚ ਜ਼ਿਆਦਾ ਬਣ ਜਾਂਦੀ ਆ, ਮਤਲਬ ਤੁਹਾਡੇ ਵਿਊ ਜ਼ਿਆਦਾ ਆਉਂਦੇ ਆ, ਪਰ ਉਹਦੇ ਵਿੱਚੋਂ ਰਵੈਨਿਊ ਤਾਂ ਅੱਧਾ ਉਹਨਾਂ ਨੂੰ ਜਾ ਵੜਦਾ ਜਿਹਦਾ ਮਿਊਜ਼ਿਕ ਹੁੰਦਾ, ਨਾਲੇ ਕਿ ਤੁਹਾਨੂੰ ਕਾਪੀਰਾਈਟ ਆਉਣ ਦਾ ਡਰ ਹੁੰਦਾ। ਅਤੇ ਤੁਸੀਂ ਜ਼ਰੂਰੀ ਥੋੜ੍ਹੀ ਆ ਮਤਲਬ ਜੋ ਤੁਸੀਂ ਕਮਾਉਣੇ ਆ ਤੁਸੀਂ ਆਪ ਰੱਖੋ, ਕਿਸੇ ਨੂੰ ਦੇਣ ਦੀ ਲੋੜ ਨਹੀਂ। ਤੁਸੀਂ ਫੇਸਬੁੱਕ 'ਤੇ ਅਰਨਿੰਗ ਕਰਨ ਵਾਸਤੇ ਆਏ ਆ, ਤੁਸੀਂ ਆਪਦਾ ਰਵੈਨਿਊ ਪੂਰਾ ਲਓ, ਉਹਦੇ ਵਾਸਤੇ ਆਪਦਾ ਓਰੀਜਨਲ ਪਾਓ ਆਪਦੀ ਆਵਾਜ਼ 'ਚ। ਤੁਸੀਂ ਕਿਸੇ ਨਾਲ ਕੀ ਸ਼ੇਅਰ ਕਰਨਾ ਹੈਗਾ, ਕਿਉਂਕਿ ਅੱਧਾ ਤਾਂ ਉਹਨਾਂ ਨੂੰ ਜਾ ਵੜਦਾ ਜਿਨ੍ਹਾਂ ਦਾ ਮਿਊਜ਼ਿਕ ਓਨਰ ਹੁੰਦਾ, ਉਹ ਮਤਲਬ ਕਲੇਮ ਦੇ ਦਿੰਦਾ ਵੀ ਇਹ ਤਾਂ ਸਾਡਾ ਮਿਊਜ਼ਿਕ ਆ। ਫਿਰ ਤੁਹਾਨੂੰ ਰਵੈਨਿਊ ਸ਼ੇਅਰ ਕਰਨਾ ਪੈਂਦਾ, ਫਿਰ ਤੁਹਾਨੂੰ ਜੋ ਵੀ ਅਰਨਿੰਗ ਹੁੰਦੀ ਆ ਉਹ ਆਪਸ ਵਿੱਚ ਸ਼ੇਅਰ ਕਰਨੀ ਪੈਂਦੀ ਆ ਇੰਨੇ ਪਰਸੈਂਟ। ਸੋ ਇਸ ਲਈ ਕਹਿ ਰਹੇ ਹਾਂ, ਤੁਸੀਂ ਆਪਦੇ ਓਰੀਜਨਲ 'ਤੇ ਕੰਮ ਕਰੋ, ਫੋਲੋਅਰ ਕੋਈ ਜ਼ਿਆਦਾ ਮੈਟਰ ਨਹੀਂ ਕਰਦਾ ਵੀ ਬਹੁਤ ਜ਼ਿਆਦਾ ਹੋਣ। ਬਸ ਆਪਦਾ ਅੰਗੇਜਮੈਂਟ ਚੰਗੀ ਰੱਖੋ, ਆਡੀਅੰਸ ਨੂੰ ਜੋੜ ਕੇ ਰੱਖੋ ਅਤੇ ਆਪਦਾ ਓਰੀਜਨਲ ਕੰਟੈਂਟ ਪਾਓ ਉਹਦੇ ਫੇਸ ਨਾਲ, ਅਤੇ ਜੋ ਵੀ ਤੁਹਾਨੂੰ ਕੱਲ੍ਹ ਨੂੰ ਅਰਨਿੰਗ ਹੋਊਗੀ ਉਹ ਸੌ ਪਰਸੈਂਟ ਤੁਹਾਨੂੰ ਉਹਦਾ ਕ੍ਰੈਡਿਟ ਮਿਲੂਗਾ। ਇਹਦੇ ਵਿੱਚ ਤੀਸਰੇ ਦਾ ਮਤਲਬ ਦੂਸਰੇ ਦਾ ਕੁਛ ਨਹੀਂ ਹੋਣਾ ਗਾ, ਠੀਕ ਹੈ। ਇਸ ਲਈ ਆਪਦਾ ਕੰਟੈਂਟ ਪਾਓ। ਓਕੇ ਜੀ।